ਦੀਵਾਲੀ ਦਾ ਸਮਾਂ ਹੈ, ਬਾਜ਼ਾਰਾਂ ਦੀਆਂ ਰੌਣਕਾਂ ਤੁਸੀਂ ਵੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਬਾਜ਼ਾਰ ਹੈ ਚਹਿਚਹਾਉਂਦਾ ਤੇ ਦਮਦਮ ਕਰਦਾ, ਜਿਹੜਾ ਚਮਚਮਾਉਂਦਾ ਜਿਹੜਾ ਹੈ ਉਹ ਬਾਜ਼ਾਰ ਅੱਜ ਨਜ਼ਰ ਆ ਰਿਹਾ। ਪਿਛਲੇ 2-2.5 ਸਾਲਾਂ ਤੋਂ ਇੱਕ ਨਵਾਂ ਚੀਜ਼ ਬਹੁਤ ਜ਼ਿਆਦਾ ਚੱਲਦੀ ਹੋਈ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀ ਹੈ ਵੀ ਜਿਹੜਾ ਵੈਂਡਰਸ ਨੇ ਉਹ ਇਸ ਤਰੀਕੇ ਨਾਲ ਇੱਕ ਆਪਣੀ ਕਾਰਟ ਜੀ ਬਣਾਉਂਦੇ ਨੇ ਤੇ ਉਸ ਦੇ ਉੱਤੇ ਜਿਹੜਾ ਸਾਰਾ ਡੈਕੋਰੇਟਿਵ ਸਮਾਨ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਤੇ ਵੀ ਦੀਵਾਲੀ ਦੇ ਸਮੇਂ ਤੇ ਜਿਹੜਾ ਹੈ ਉਹ ਘਰ ਦੇ ਵਿੱਚੋਂ ਦਰਿੱਦਰ ਕਹਿ ਲਓ ਜਾਂ ਗੰਦਗੀ ਕਹਿ ਲਓ ਜਿਹੜੀ ਹੈ ਉਹ ਕੱਢੀ ਜਾਂਦੀ ਹੈ ਤੇ ਇੱਕ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਦੀਵਾਲੀ ਤੋਂ ਬਾਅਦ ਕੀਤੀ ਜਾਂਦੀ ਹੈ। ਤਾਂ ਬਿਲਕੁਲ ਉਸ ਨਵੀਂ ਸ਼ੁਰੂਆਤ ਦੇ ਚੱਲਦੇ ਹੋਏ ਲੋਕ ਆਪਣੇ ਘਰਾਂ ਨੂੰ ਸਜਾਉਂਦੇ ਨੇ, ਦੀਪਮਾਲਾ ਕਰਦੇ ਨੇ ਤਾਂ ਜੋ ਲక్ష్ਮੀ ਜੀ ਆ ਉਹ ਉਹਨਾਂ ਦੇ ਘਰੇ ਆਉਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਦੀਵਾਲੀ ਦਾ ਸਮਾਂ ਹੈ, ਬਾਜ਼ਾਰਾਂ ਦੀਆਂ ਰੌਣਕਾਂ ਤੁਸੀਂ ਵੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਬਾਜ਼ਾਰ ਹੈ ਚਹਿਚਹਾਉਂਦਾ ਤੇ ਦਮਦਮ ਕਰਦਾ, ਜਿਹੜਾ ਚਮਚਮਾਉਂਦਾ ਜਿਹੜਾ ਹੈ ਉਹ ਬਾਜ਼ਾਰ ਅੱਜ ਨਜ਼ਰ ਆ ਰਿਹਾ। ਤੇ ਬਿਲਕੁਲ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਲੈ ਕੇ ਪਹੁੰਚੇ ਹਾਂ ਤੁਹਾਨੂੰ, ਜਿੱਥੋਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਬਾਜ਼ਾਰ ਦੇ ਵਿੱਚ ਰੌਣਕਾਂ ਨੇ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ। ਤੇ ਜਿਸ ਤਰੀਕੇ ਨਾਲ ਅੱਜ ਧਨਤੇਰਸ ਦਾ ਦਿਨ ਹੈ, ਲੋਕ ਕਿਤੇ ਨਾ ਕਿਤੇ ਬਾਜ਼ਾਰਾਂ ਦੇ ਵਿੱਚ ਨੇ ਖਰੀਦੀ ਕਰਨ ਵਾਸਤੇ, ਕਿਉਂਕਿ ਜਿਹੜਾ ਦਿਨ ਹੈ ਇਹ ਕਾਫੀ ਸ਼ੁਭ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਤਾਂ ਬਿਲਕੁਲ ਇੱਕ ਦੁਕਾਨ ਤੇ ਤੁਹਾਨੂੰ ਲੈ ਕੇ ਇਸ ਸਮੇਂ ਪਹੁੰਚੇ ਹਾਂ ਜਿੱਥੇ ਜਿਹੜੇ ਡੈਕੋਰੇਟਿਵ ਦੀਆ, ਜਿਸ ਤਰੀਕੇ ਨਾਲ ਦੇਖੋ ਵੀ ਪਹਿਲਾਂ ਜਿਹੜੇ ਨਾਰਮਲ ਦੀਵਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਦੇ ਸੀਗੇ ਤੇ ਹੁਣ ਡੈਕੋਰੇਟਿਵ ਦੀਆ ਜਾਂ ਕਹਿ ਲਓ ਕੈਂਡਲਸ ਜਿਹੜੀਆਂ ਨੇ ਉਹ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਇੱਥੇ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਬਾਜ਼ਾਰਾਂ ਦੇ ਵਿੱਚ। ਤਾਂ ਬਿਲਕੁਲ ਜਿਹੜੇ ਕਸਟਮਰ ਇੱਥੇ ਆ ਕੇ ਜਿਹੜੇ ਨੇ ਖਰੀਦੀ ਕਰਦੇ ਨੇ, ਤਾਂ ਇਸ ਸਮੇਂ ਨਾਲ ਜਿਹੜੇ ਦੀਵੇ ਟ੍ਰੈਡੀਸ਼ਨਲ ਜਿਹੜੇ ਦੀਵੇ ਆਉਂਦੇ ਸੀ ਤਾਂ ਉਹ ਵੀ ਬਿਲਕੁਲ ਇੱਥੇ ਮੌਜੂਦ ਨੇ। ਤੇ ਜਿਸ ਜਿਹੜੇ ਪੂਜਾ ਦੇ ਵਿੱਚ ਦੀਵੇ ਇੱਥੇ ਇਸਤੇਮਾਲ ਹੁੰਦੇ ਨੇ, ਚੌਮੁਖੀ ਜਿਹੜਾ ਦੀਵਾ ਜਿਸ ਨੂੰ ਆਖਦੇ ਨੇ, ਤਾਂ ਉਸ ਦੇ ਨਾਲ ਖਿਡੌਣੇ, ਫੁੱਲਵੜੀਆਂ, ਮਰੂੰਡੇ ਵਗੈਰਾ ਸਭ ਕੁਝ ਇੱਥੇ ਜਿਹੜਾ ਬਾਜ਼ਾਰਾਂ ਦੇ ਵਿੱਚ ਮਿਲਦਾ ਹੈ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਹਾਂ ਵੀ ਦੀਵਾਲੀ ਦੇ ਤਿਉਹਾਰ ਦੇ ਉੱਤੇ ਇੱਥੇ ਕਿਸ ਤਰੀਕੇ ਦੀ ਜਿਹੜੀ ਹੈ ਉਹ ਰੌਣਕ ਬਾਜ਼ਾਰਾਂ ਦੇ ਵਿੱਚ ਲੱਗੀ ਹੋਈ ਹੈ। ਲੋਕ ਖਰੀਦੀ ਕਰਨ ਵਾਸਤੇ ਜਿਹੜੇ ਨੇ ਉਹ ਨਿਕਲ ਕੇ ਘਰਾਂ ਦੇ ਵਿੱਚੋਂ ਬਾਹਰ ਆ ਰਹੇ ਨੇ। ਤੇ ਉਸ ਦੇ ਨਾਲ ਪਿਛਲੇ 2-2.5 ਸਾਲਾਂ ਤੋਂ ਇੱਕ ਨਵਾਂ ਚੀਜ਼ ਬਹੁਤ ਜ਼ਿਆਦਾ ਚੱਲਦੀ ਹੋਈ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀ ਹੈ ਵੀ ਜਿਹੜਾ ਵੈਂਡਰਸ ਨੇ ਉਹ ਇਸ ਤਰੀਕੇ ਨਾਲ ਇੱਕ ਆਪਣੀ ਕਾਰਟ ਜੀ ਬਣਾਉਂਦੇ ਨੇ ਤੇ ਉਸ ਦੇ ਉੱਤੇ ਜਿਹੜਾ ਸਾਰਾ ਡੈਕੋਰੇਟਿਵ ਸਮਾਨ ਲੈ ਕੇ ਪੂਰੇ ਬਾਜ਼ਾਰ ਦੇ ਵਿੱਚ ਘੁੰਮਦੇ ਹੋਏ ਨਜ਼ਰ ਆਉਂਦੇ ਨੇ। ਤੇ ਇਹ ਜਿਹੜੇ ਲੋਕ ਨੇ ਬਾਜ਼ਾਰ ਦੇ ਵਿੱਚ ਅਲੱਗ ਹੀ ਚੱਲਦੇ ਹੋਏ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਤਾਂ ਬਿਲਕੁਲ ਲੋਕ ਮੋਮਬੱਤੀਆਂ ਖਰੀਦ ਰਹੇ ਨੇ ਤੇ ਨਾਲ ਦੀ ਨਾਲ ਜਿਹੜੀ ਹੈ ਕੈਂਡਲਸ ਵਗੈਰਾ ਸਾਰਾ ਕੁਝ, ਦੀਵੇ ਤੇ ਜਿਹੜਾ ਪੂਜਾ ਕਰਨ ਵਾਸਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਥੇ ਮਾਤਾ ਰਾਣੀ ਦੀਆਂ ਫੋਟੋਆਂ ਨੇ ਅਵੇਲੇਬਲ ਨੇ ਸਾਰਾ ਕੁਝ। ਤਾਂ ਇਹ ਬਾਜ਼ਾਰ ਇਸ ਸਮੇਂ ਜਿਹੜਾ ਬਿਲਕੁਲ ਸਜਿਆ ਹੋਇਆ, ਦੀਵਾਲੀ ਦੀਆਂ ਰੌਣਕਾਂ ਜਿਹੜੀਆਂ ਨੇ ਉਹ ਇੱਥੇ ਜਿਹੜੀਆਂ ਪ੍ਰੋਪਰ ਤਰੀਕੇ ਨਾਲ ਨਜ਼ਰ ਆਉਂਦੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ ਵੀ ਲੋਕ ਦੇ ਚਿਹਰੇ ਉੱਤੇ ਜਿਹੜੀ ਹੈ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਦੀਵਾਲੀ ਦਾ ਤਿਉਹਾਰ ਹੈ ਖੁਸ਼ੀ ਦਾ ਤਿਉਹਾਰ ਜਿਹੜਾ ਇਹ ਆਖਿਆ ਜਾਂਦਾ ਹੈ, ਨਵੀਂ ਸ਼ੁਰੂਆਤ ਦਾ ਤਿਉਹਾਰ ਜਿਹੜਾ ਆਖਿਆ ਜਾਂਦਾ ਹੈ। ਅਕਸਰ ਦੇਖਦੇ ਹਾਂ ਵੀ ਦੀਵਾਲੀ ਦੇ ਸਮੇਂ ਤੇ ਜਿਹੜਾ ਹੈ ਉਹ ਘਰ ਦੇ ਵਿੱਚੋਂ ਦਰਿੱਦਰ ਕਹਿ ਲਓ ਜਾਂ ਗੰਦਗੀ ਕਹਿ ਲਓ ਜਿਹੜੀ ਹੈ ਉਹ ਕੱਢੀ ਜਾਂਦੀ ਹੈ ਤੇ ਇੱਕ ਨਵੀਂ ਸ਼ੁਰੂਆਤ ਜਿਹੜੀ ਹੈ ਉਹ ਦੀਵਾਲੀ ਤੋਂ ਬਾਅਦ ਕੀਤੀ ਜਾਂਦੀ ਹੈ। ਤਾਂ ਬਿਲਕੁਲ ਉਸ ਨਵੀਂ ਸ਼ੁਰੂਆਤ ਦੇ ਚੱਲਦੇ ਹੋਏ ਲੋਕ ਆਪਣੇ ਘਰਾਂ ਨੂੰ ਸਜਾਉਂਦੇ ਨੇ, ਦੀਪਮਾਲਾ ਕਰਦੇ ਨੇ ਤਾਂ ਜੋ ਲక్ష్ਮੀ ਜੀ ਆ ਉਹ ਉਹਨਾਂ ਦੇ ਘਰੇ ਜਿਹੜਾ ਉਹਨਾਂ ਦਾ ਆਉਣ ਵਾਲਾ ਸਾਲ ਹੈ ਉਹ ਮੰਗਲਮय ਹੋਵੇ। ਤਾਂ ਬਿਲਕੁਲ ਉਸੇ ਦੇ ਨਾਲ ਕਿਤੇ ਆਪਾਂ ਦੇਖਦੇ ਹਾਂ ਵੀ ਤਾਂ ਜਿੱਥੇ ਆਪਾਂ ਦੇਖਦੇ ਹਾਂ ਵੀ ਗਿਫਟਸ ਵੀ ਲੋਕ ਜਿਹੜੇ ਨੇ ਉਹ ਦਿੰਦੇ ਹੋਏ ਜਿਹੜੇ ਆ ਉਹ ਨਜ਼ਰ ਆਉਂਦੇ ਨੇ, ਕਿਉਂਕਿ ਗਿਫਟਸ ਐਕਸਚੇਂਜ ਕੀਤੇ ਜਾਂਦੇ ਨੇ, ਖੁਸ਼ੀ ਪ੍ਰਗਟ ਜਿਹੜੀ ਹੈ ਉਹ ਦੂਜਿਆਂ ਵਾਸਤੇ ਜਿਹੜੀ ਆ ਕੀਤੀ ਜਾਂਦੀ ਹੈ। ਤੇ ਤਿਉਹਾਰ ਹੀ ਕੁਝ ਇਸ ਤਰੀਕੇ ਦਾ ਕਿ ਖੁਸ਼ੀਆਂ ਵੰਡਣ ਵਾਲਾ ਤਿਉਹਾਰ ਗਿਣਿਆ ਜਾਂਦਾ ਹੈ। ਲੋਕ ਗ੍ਰੀਟਿੰਗਸ ਜਿਹੜੀਆਂ ਨੇ ਉਹ ਇੱਕ ਦੂਜੇ ਨੂੰ ਦਿੰਦੇ ਨੇ, ਇੱਕ ਦੂਜੇ ਦੇ ਘਰ ਜਾਂਦੇ ਨੇ, ਮੇਲ ਮਿਲਾਪ ਵੱਧਦੇ ਨੇ। ਤਾਂ ਇੱਕ ਦੀਵਾਲੀ ਐਸਾ ਤਿਉਹਾਰ ਹੈ ਜਿੱਥੇ ਜੇਕਰ ਗੱਲ ਕਰੀਏ ਵਰਕਰਸ ਦੀ, ਲੇਬਰ ਦੀ, ਤਾਂ ਉਸ ਨੂੰ ਉਡੀਕ ਹੁੰਦੀ ਹੈ ਵੀ ਜਿਹੜਾ ਉਹਨਾਂ ਦਾ ਬੌਸ ਹੈ ਜਾਂ ਜਿਹੜਾ ਆਪਾਂ ਪੰਜਾਬੀ 'ਚ ਕਹਿ ਲੈਂਦੇ ਜਿਹੜਾ ਬਾਊ ਆ ਉਹਨਾਂ ਦਾ, ਉਹਨਾਂ ਨੂੰ ਦੀਵਾਲੀ ਦੇਗਾ। ਤੇ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਹੁੰਦਾ ਵੀ ਦੀਵਾਲੀ ਆਈ ਹੈ, ਸਾਡੇ ਘਰੇ ਜਿਹੜੇ ਆ ਲੋਕ ਨਵੇਂ ਕੱਪੜੇ ਅੱਜ ਕੱਲ੍ਹ ਪਾਉਂਦੇ ਨੇ, ਨਵੇਂ ਜਿਹੜੀ ਹੈ ਜੁਐਲਰੀ ਲਿੱਤੀ ਜਾਂਦੀ ਹੈ। ਅਕਸਰ ਆਪਾਂ ਦੇਖਦੇ ਹਾਂ ਵੀ ਦੀਵਾਲੀ ਵਾਲੇ ਸਮੇਂ ਜਿੱਥੇ ਲੋਕ ਨਵੀਂ ਸ਼ੁਰੂਆਤ ਕਰਨ ਦੀ ਗੱਲ ਕਰਦੇ ਨੇ ਤਾਂ ਉੱਥੇ ਹੀ ਲੋਕ ਪ੍ਰੈਫਰ ਕਰਦੇ ਨੇ ਵੀ ਅਸੀਂ ਨਵੇਂ ਕੱਪੜੇ ਆ ਜਿਹੜੇ ਉਹ ਦੀਵਾਲੀ ਵਾਲੇ ਦਿਨ ਪਾਈਏ। ਤਾਂ ਇਹ ਨਵਾਂ ਸਿਸਟਮ ਜਿਹੜਾ ਉਹ ਚੱਲਦਾ ਹੋਇਆ ਅੱਜ ਕੱਲ੍ਹ ਜਿਹੜਾ ਉਹ ਨਜ਼ਰ ਆਉਂਦਾ। ਤਾਂ ਬਿਲਕੁਲ ਇਸੇ ਤਰੀਕੇ ਦੇ ਨਾਲ ਇਸ ਬਾਜ਼ਾਰ ਦੇ ਵਿੱਚ ਜਿਹੜਾ ਸਭ ਕੁਝ ਤੁਹਾਨੂੰ ਤਸਵੀਰਾਂ 'ਚ ਵੀ ਦਿਖਦਾ ਹੋਇਆ ਨਜ਼ਰ ਆਏਗਾ ਵੀ ਕਿਸ ਤਰੀਕੇ ਦੇ ਨਾਲ ਬਿਲਕੁਲ ਤਸਵੀਰਾਂ ਤੁਹਾਨੂੰ ਚੱਲਦੇ ਹਾਂ ਦਿਖਾਉਂਦੇ ਹਾਂ। ਬਾਈ ਜਿਹੜਾ ਰੰਗੋਲੀ ਦਾ ਸਮਾਨ ਜਿਹੜਾ ਉਹ ਕਾਰਟ ਤੇ ਲਗਾ ਕੇ ਬੈਠਾ। ਬਾਈ, ਕਿਵੇਂ ਦੀ ਦੀਵਾਲੀ ਜਾ ਰਹੀ ਹੈ ਇਸ ਵਾਰੀ?
ਦੀਵਾਲੀ ਬਹੁਤ ਵਧੀਆ ਜਾ ਰਹੀ ਬਾਈ।
ਕਿਵੇਂ ਮਤਲਬ ਰੰਗੋਲੀ ਦਾ ਸਮਾਨ ਲਗਾਇਆ, ਲੋਕ ਲੈ ਰਹੇ ਨੇ ਆ ਕੇ?
ਹਾਂਜੀ ਹਾਂ, ਬਹੁਤ ਲੈ ਰਹੇ ਆ, ਹਰ ਵਾਰੀ ਲਾਉਂਦੇ ਹਾਂ।
ਇਹ ਹਰ ਵਾਰੀ ਇੱਦਾਂ ਲਾਉਂਦੇ ਹੋ? ਹਰ ਵਾਰੀ ਲਾਉਂਦੇ ਹੋ।
ਹਾਂਜੀ।
ਤੇ ਇਸ ਵਾਰੀ ਜੇਕਰ ਬਾਜ਼ਾਰ ਦੀ ਗੱਲ ਕੀਤੀ ਜਾਵੇ ਤਾਂ ਬਾਜ਼ਾਰ ਕਿਸ ਤਰੀਕੇ ਨਾਲ, ਠੰਡਾ ਹੈ ਕਿ ਹੈ ਗਰਮੀ ਬਾਜ਼ਾਰ ਦੇ ਵਿੱਚ?
ਬਾਜ਼ਾਰ 'ਚ ਠੰਡਾ ਹੀ ਹੈ ਜੀ ਐਤਕੀ ਤਾਂ।
ਠੰਡਾ ਹੀ ਹੈ ਐਤਕੀ, ਜਿਸ ਤਰੀਕੇ ਨਾਲ ਅੱਗੇ ਹਮੇਸ਼ਾ ਹਰ ਸਾਲ ਸੇਲ ਦੇਖਣ ਨੂੰ ਮਿਲਦੀ ਉਹ ਨਹੀਂ ਹੈ।
ਐਤਕੀ ਹੈ ਉਹ ਨਹੀਂ ਹੈ ਜੀ, ਠੰਡਾ ਹੈ।
ਇਹ ਕੀ ਕਾਰਨ ਕੀ ਸਮਝਦੇ ਇਹਨਾਂ ਚੀਜ਼ਾਂ ਦਾ?
ਇਹ ਨਹੀਂ ਪਤਾ ਜੀ, ਐਤਕੀ ਸਾਰੇ ਤਿਉਹਾਰ ਹੀ ਡੋਨ ਠੰਡੇ ਹੀ ਗਏ ਆ।
ਇਹ ਨਹੀਂ ਪਤਾ।
ਇਸ
ਪਰ ਕੀ ਲੱਗਦਾ ਜਿਹੜਾ ਖਰਚਾ ਕੀਤਾ ਉਹ ਪੂਰਾ ਹੋਊਗਾ?
ਹਾਂਜੀ ਹਾਂ, ਖਰਚਾ ਤਾਂ ਪੂਰਾ ਹੋ ਜਾਏਗਾ ਜੀ।
ਹੋਊਗਾ, ਯਕੀਨ ਆ ਵਾਹਿਗੁਰੂ ਤੇ?
ਹਾਂਜੀ ਹਾਂ, ਪੂਰਾ ਜੀ।
ਕਿਆ ਬਾਤ ਹੈ ਜੀ, ਬਿਲਕੁਲ। ਰੰਗੋਲੀ ਦੇ ਕਲਰ ਬਾਈ ਕੋਲ ਮੌਜੂਦ ਆ, ਜਿੱਥੇ ਤੁਹਾਨੂੰ ਨਜ਼ਰ ਆਉਂਦੇ ਨੇ। ਇੱਕ ਵਾਰ ਤਸਵੀਰ ਜ਼ਰੂਰ ਦੇਖੋ ਬਾਈ ਦੀ, ਤਾਂ ਬਾਈ ਕੋ ਮਿਲੋ। ਇਹਨਾਂ ਕੋ ਬਾਈ ਆਹ ਰੰਗੋਲੀ ਬਣਾਉਣ ਵਾਲਾ ਸਮਾਨ ਵੀ ਰੱਖਿਆ ਹੋਇਆ ਸਾਰਾ ਕੁਝ, ਜਿਹੜੇ ਯੂਟੈਂਸਿਲਸ ਵਗੈਰਾ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਨਾ, ਖਾਂਚੇ ਜਿਹਨੂੰ ਪੰਜਾਬੀ 'ਚ ਕਹਿ ਲੈਂਦੇ ਹਾਂ ਆਪਾਂ, ਤਾਂ ਹਰੇਕ ਤਰ੍ਹਾਂ ਦਾ ਖਾਂਚਾ ਮਿਲੂਗਾ?
ਹਾਂਜੀ ਹਾਂ, ਸਾਂਚੇ ਸੂੰਚੇ ਸਾਰੇ ਮਿਲਦੇ। ਹਾਂਜੀ। ਹਾਂਜੀ ਹਾਂ, ਹਰੇਕ ਤਰ੍ਹਾਂ ਦਾ ਜੀ।
ਕਿਆ ਬਾਤ ਹੈ ਜੀ। ਤਾਂ ਬਿਲਕੁਲ ਹਰੇਕ ਤਰ੍ਹਾਂ ਦਾ ਖਾਂਚਾ ਜਿਹੜਾ ਉਹ ਬਾਈ ਕੋਲ ਮਿਲੇਗਾ। ਤਾਂ ਇੱਥੇ ਇੱਕ ਡੈਕੋਰੇਟਿਵ ਜਿਹੜੀ ਆ ਉਹ ਵੀ ਇੱਥੇ ਤੁਹਾਨੂੰ ਨਜ਼ਰ ਆਏਗੀ ਵੀ ਕਿਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੀਆਂ ਲੜੀਆਂ ਜਿਹੜੀਆਂ ਨੇ ਇਹਨਾਂ ਕੋਲ ਮੌਜੂਦ ਆ। ਤਾਂ ਇਹ ਬਾਜ਼ਾਰ ਦੀ ਰੌਣਕ ਵਧਾਉਂਦੇ ਹੋਏ ਜਿਹੜਾ ਕਿਤੇ ਨਾ ਕਿਤੇ ਨਜ਼ਰ ਆਉਂਦੇ ਨੇ। ਤਾਂ ਜੇਕਰ ਜਦੋਂ ਕੋਈ ਇਸ ਨੂੰ ਲੈ ਕੇ ਆਪਣੇ ਘਰੇ ਪਹੁੰਚਦਾ ਤਾਂ ਉਹ ਵੀ ਜਿਹੜਾ ਉਹ ਨਜ਼ਰ ਆਉਂਦਾ। ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅੱਗੇ ਚੱਲਦੇ ਹਾਂ। ਹਾਲੇ ਤੁਹਾਨੂੰ ਇੱਕ ਵੈਂਡਰ ਦੇ ਨਾਲ ਗੱਲਬਾਤ ਕਰਕੇ ਦਿਖਾਇਆ ਹੈ ਵੀ ਉਹਨਾਂ ਨੂੰ ਕਿਸ ਤਰੀਕੇ ਦਾ ਲੱਗ ਰਿਹਾ ਰਿਸਪੌਂਸ, ਕਿਸ ਤਰੀਕੇ ਦਾ ਮਾਰਕੀਟ ਚੋਂ ਇਸ ਵਾਰ ਆ ਰਿਹਾ। ਤੇ ਇੱਕ ਦੇਖੋ ਤੁਸੀਂ ਡੈਕੋਰੇਟਿਵ ਸਮਾਨ ਹਰੇਕ ਬਾਜ਼ਾਰ ਦੀ ਰੌਣਕ ਵਧਾਉਂਦਾ ਹੋਇਆ ਜਿਹੜਾ ਨਜ਼ਰ ਆ ਰਿਹਾ। ਲੋਕ ਦੀਵੇ ਖਰੀਦ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ੍ਰੀ ਅਕਾਲ ਜੀ।
ਮੈਮ, ਕਿਸ ਤਰੀਕੇ ਦੀ ਜਾ ਰਹੀ ਹੈ ਇਸ ਵਾਰ ਦੀਵਾਲੀ, ਸ਼ਾਪਿੰਗ ਕਿਸ ਤਰੀਕੇ ਨਾਲ ਚੱਲਦੀ?
ਬਹੁਤ ਅੱਛੀ, ਬਹੁਤ ਅੱਛੀ, ਬਹੁਤ ਅੱਛੀ ਜਾ ਰਹੀ ਹੈ ਇਸ ਬਾਰੇ।
ਸ਼ਾਪਿੰਗ ਕਿਸ ਤਰੀਕੇ ਨਾਲ ਚੱਲਦੀ ਪਈ ਹੈ?
ਬਹੁਤ ਅੱਛੀ ਜਾ ਰਹੀ ਹੈ। ਹਾਲਾਤ ਵੀ ਠੀਕ ਹੈ ਅੱਜਕੱਲ, ਮੌਸਮ ਵੀ ਠੀਕ ਹੈ।
ਬਿਲਕੁਲ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ ਜਾ ਰਿਹਾ।
ਤੇ ਸ਼ਾਪਿੰਗ ਕਿੱਥੋਂ ਤੱਕ ਹੋ ਗਈ ਹੋਈ ਹੈ ਵੈਸੇ?
ਬਹੁਤ ਦੀਵੇ ਵੀ ਲੈ ਲਏ ਹੈ, ਲక్ష్ਮੀ ਦਾ ਗਣੇਸ਼ ਜੀ ਵੀ ਲੈ ਲਏ ਹੈ, ਹੋਰ ਬੜੇ ਦੀਵੇ ਵੀ ਲੈ ਲਏ ਹੈ, ਸਜਾਵਟ ਵਾਲਾ ਸਮਾਨ ਵੀ ਲੈ ਲਿਆ। ਬਹੁਤ ਅੱਛਾ ਜਾ ਰਿਹਾ।
ਕਿਵੇਂ ਦਾ ਲੱਗਦਾ ਜਦੋਂ ਬਾਜ਼ਾਰ 'ਚ ਆ ਕੇ ਦੇਖਿਆ ਵੀ ਇੰਨਾ ਚਹਿਚਹਾਉਂਦਾ ਬਾਜ਼ਾਰ ਹੈ ਨਾ?
ਬਹੁਤ 2-3 ਸਾਲ ਕੇ ਬਾਅਦ ਇਸ ਬਾਰ ਆਈ ਹੈ ਦੀਵਾਲੀ ਅੱਛੀ, ਬਹੁਤ ਅੱਛਾ ਲੱਗਾ।
ਅੱਛਾ, ਨਹੀਂ ਤਾਂ ਪਿਛਲੇ 2-3 ਸਾਲ ਤੋਂ ਕਿਤੇ ਠੰਡੀ ਚੱਲਦੀ ਪਈ ਸੀ?
ਠੰਡੀ ਸੀ, ਠੰਡੀ।
ਠੰਡੀ ਸੀ, ਪਰ ਐਤਕੀ ਰੌਣਕ
ਥੋੜਾ ਕਰੋਨਾ ਕਰਕੇ ਥੋੜਾ ਮਾਹੌਲ ਖਰਾਬ ਸੀਗਾ, ਹੁਣ ਠੀਕ ਹੈ, ਬਿਲਕੁਲ ਠੀਕ ਹੈ।
ਹੁਣ ਬਿਲਕੁਲ ਸਹੀ ਹੈ।
ਵਧੀਆ ਵਧੀਆ, ਬਹੁਤ ਵਧੀਆ।
ਹੈਪੀ ਦੀਵਾਲੀ ਜੀ।
Thank you ਜੀ, ਸੇਮ ਟੂ you.
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਜ਼ਾਰ ਦੀਆਂ। ਲੋਕਾਂ 'ਚ ਖੁਸ਼ੀ ਹੈ ਤਿਉਹਾਰ ਨੂੰ ਲੈ ਕੇ, ਕਿਉਂਕਿ ਤਿਉਹਾਰ ਹੀ ਜਿਹੜਾ ਉਹ ਖੁਸ਼ੀ ਦਾ ਜਿਹੜਾ ਉਹ ਤਿਉਹਾਰ ਮੰਨਿਆ ਜਾਂਦਾ ਦੀਵਾਲੀ, ਜਿੱਥੇ ਲੋਕ ਖੁਸ਼ੀਆਂ ਵੰਡਦੇ ਨੇ।